ਹੌਲੀ ਬੋਲੋ, ਉਹਦੇ ਵੀ ਸਰਾਣਿਆਂ ਨਾਲ ਲਾ ਕੱਟਿਆ ਹੋਇਆ ਆਲੇ ਦੁਆਲੇ।
ਕੀ ਕਰਦੇ ਹੋ ਤੁਸੀਂ ਆਣੇ ਦੋਵੇਂ ਆਣੇ?
ਕੁਛ ਨਹੀਂ ਕਰਦੇ, ਅਸੀਂ ਤਾਂ ਬਸ ਐਂ ਸੋਚਦੇ ਤੇ ਵੀ ਇਹ ਤੈਨੂੰ ਮੈਂ ਪੁੱਛਦੀ ਆ ਪਹਿਲਾਂ, ਸੱਸ ਨੂੰਹਾਂ ਦੀ ਲੜਾਈ ਕਾਹਤੋਂ ਹੋ ਜਾਂਦੀ ਆ ਅਮਨ?
ਮੈਨੂੰ ਕੀ ਪਤਾ, ਤੈਨੂੰ ਤੇਰੀ ਮੇਰੇ ਨਾਲ ਹੁੰਦੀ ਹੁੰਦੀ, ਆਪਣੀ ਕਾਹਤੋਂ ਹੁੰਦੀ ਹੁੰਦੀ ਆ?
ਦੇਖ ਲੈ।
ਆਵਾਜ਼ ਤਾਂ
ਹੂੰ। ਦੱਸ ਮੰਮੀ।
ਹੂੰ।
ਤੁਹਾਨੂੰ ਕੀ ਲੱਗਦਾ ਵੀ ਕੀ ਕਾਹਤੋਂ ਹੁੰਦੀ ਹੋਊਗੀ, ਕੀ ਗੱਲਾਂ ਹੁੰਦੀਆਂ ਹੋਣਗੀਆਂ?
ਇਹ ਮੈਨੂੰ ਤਾਂ ਐਂ ਲੱਗਦਾ ਹੈ ਨਾ ਵੀ ਜਦੋਂ ਜੇ ਨੂੰਹ ਕੰਮ ਕਰਦੀ ਐ, ਸੱਸ ਵਿੱਚ ਵੜਦੀ ਐ ਜਾ ਕੇ, ਵੀ ਤਾਂ ਹੁੰਦੀ ਹੋਣੀ।
ਹੂੰ। ਹੂੰ। ਹੂੰ।
ਹੈਂ?
ਨਹੀਂ, ਹੋਰ ਵੀ ਗੱਲਾਂ ਹੋਣਗੀਆਂ।
ਹੋਰ ਕੀ ਗੱਲਾਂ ਹੋਣਗੀਆਂ? ਹੋਰ ਤੂੰ ਦੱਸ ਦੇ ਮੈਨੂੰ।
ਸੱਸ ਨੂੰ ਨੀ ਇਹ ਜਦੋਂ
ਡੈਡੀ ਨੂੰ ਦੱਸੋ, ਡੈਡੀ ਤੁਸੀਂ ਕੀ ਸੋਚਦੇ ਹੋ ਇਹ ਚੀਜ਼ ਬਾਰੇ?
ਇਹ ਮੈਂ ਐ ਸੋਚਦਾ ਵੀ ਸੱਸ ਤੇ ਨੂੰਹ ਉਹ ਇੱਕ ਪਰ ਇੱਕ ਦੂਜੇ ਦੇ ਪ੍ਰਤੀ ਪਿਆਰ ਨਹੀਂ ਕਰਦੀਆਂ।
ਹਾਂਜੀ। ਹਾਂਜੀ।
ਜੇ ਮਨ ਦੇ ਵਿੱਚ ਪਿਆਰ ਹੋਵੇ ਉਧਰ ਉਧਰ ਹੀ, ਵੀ ਨੂੰਹ ਕਹੇ ਮੇਰੀ ਸੱਸ ਬਹੁਤ ਵਧੀਆ, ਮੇਰੀ ਬੇਬੇ ਆ,
ਹਾਂਜੀ ਡੈਡੀ। ਹੂੰ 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 ਹੂੰ।
ਤੇ ਸੱਸ ਕਹੇ ਵੀ ਮੇਰੀ ਇਹ ਧੀ ਆ, ਮੇਰੀ ਨੂੰਹ ਨਹੀਂ,
ਹਾਂਜੀ।
ਹਾਂ।
ਹਾਂਜੀ।
ਫੇਰ ਇਹ ਗੱਲਾਂ ਵਧੀਆ ਲੱਗਦੀਆਂ ਨੇ।
ਹਾਂ ਅਮਨ, ਫੇਰ ਤਾਂ ਲੜਾਈ ਹੀ ਨਾ ਹੋਵੇ।
ਹਾਂਜੀ।
ਹਾਂ, ਇਹ
ਹਾਂਜੀ।
ਹਨਾ?
ਉਤਲੇ ਮਨੋਂ ਆ, ਇਹ
ਹੂੰ ਹੂੰ।
ਹਾਂ।
ਕੁਦਰਤੀ ਜਿੱਦੇ ਦੀ ਦੁਨੀਆ ਸਾਜੀ ਆ ਨਾ,
ਹਾਂਜੀ।
ਹਾਂ।
ਇਹ ਐਂ ਚੱਲਦਾ ਆਉਂਦਾ।
ਹਾਂਜੀ।
ਦੇਖੋ, ਇਹ ਜੇ ਜੇ ਬੰਦੇ ਦਸ ਭਾਈ ਵੀ ਛੜੇ ਹੋਣ, ਦਸੇ ਇੱਕ ਕੌਲੀ 'ਚ ਰੋਟੀ ਖਾਈ ਜਾਂਦੇ ਨੇ।
ਹਾਂ। ਸਹੀ
ਜਿੱਦੇ
ਹਾਂ ਡੈਡੀ।
ਗੱਲ ਆ।
ਉਹ ਦੋ ਜਾਂ ਤਿੰਨ ਚਾਰ ਵਿਆਹੇ ਗਏ, ਉਹਦੀ ਉਹ ਦੋਧੀ ਹੋ ਜਾਣਗੇ।
ਹਾਂ।
ਹਾਂਜੀ।
ਹਾਂ।
ਇਹ ਕਹਾਵਤ ਆ, ਕਹਿੰਦਾ ਸਿਲੇਹਾਰ ਨੂੰ ਸਿਲੇਹਾਰ ਪਾਉਂਦੀ ਵੀ ਔਰਤ ਆ ਜਿਹੜੀ, ਔਰਤ ਦੀ ਵੈਰ ਨਾ।
ਠੀਕ ਹੈ ਜੀ।
ਹਾਂ।
ਇਹ ਔਰਤ ਆ ਨਾ ਜਿਹੜੀ, ਔਰਤ ਦੀ ਵੀ ਵੈਰ ਨਾ ਆਪਦੇ
ਹੂੰ ਹੂੰ। ਹਾਂਜੀ। ਹੂੰ।
ਹੁਣ ਆਪਾਂ ਦੇਖਦੇ ਤਾਂ ਹੈਗੀਆਂ ਕਹਾਣੀਆਂ,
ਆਪਦੇ ਪ੍ਰਤੀ।
ਹੂੰ।
ਟੱਬਰ ਦੇ ਵਿੱਚ ਇਹੋ ਜਿਹੀ ਹੁੰਦੀ ਆ, ਇੱਕ ਅੱਗ ਲਾਊ ਹਨਾ, ਉਹ ਕਹਿ ਦਿੰਦੀ ਆ ਬਸ ਮੇਰੀ ਚੱਲੇ, ਇਹਦੀ ਤਾਂ ਚੱਲੇ ਨਾ।
ਹੂੰ। ਹੂੰ।
ਇਹ ਐਂ ਲੜਾਈ ਹੁੰਦੀ ਆ ਫਿਰ।
ਹੂੰ। ਹੂੰ।
ਉਹਦੇ ਵਿੱਚ ਫਿਰ ਕੀ ਹੋ ਜਾਂਦਾ?
ਹਾਂਜੀ।
ਹੁਣ ਬੰਦੇ ਤਾਂ ਕੰਮ ਕਰਨ ਗਏ ਹੁੰਦੇ ਨੇ ਖੇਤ ਨੂੰ।
ਹਾਂ ਡੈਡੀ। ਹੂੰ।
ਜਦੋਂ ਬੰਦੇ ਕੰਮ ਕਰਨ ਗਏ ਹੁੰਦੇ ਆ, ਉਹ ਤਾਂ ਤੜਕੇ ਨਿਕਲ ਜਾਂਦੇ ਆ, ਆਥਣੇ ਘਰੇ ਵੜ ਜਾਂਦੇ।
ਵੜਦੇ ਨੇ, ਹਾਂਜੀ।
ਹੁਣ ਬੁੜੀਆਂ ਦਾ ਤਾਂ ਕੁਛ ਨਹੀਂ ਜਾਂਦਾ ਇੱਥੇ, ਤੂੰ ਤੂੰ ਮੈਂ ਮੈਂ ਹੋਈਆਂ, ਆਥਣ ਨੂੰ ਲੜ ਪਈਆਂ।
ਹਾਂਜੀ।
ਜਦੋਂ ਨੂੰ ਉਹ ਆਉਂਦੇ ਆ, ਸੱਸ ਕਿਸੇ ਪਾਸੇ ਮੂੰਹ ਕਰੀ ਬੈਠੀ ਹੁੰਦੀ ਆ,
ਹਾਂਜੀ।
ਹਾਂ।
ਹਾਂਜੀ।
ਨੂੰਹ ਕਿਸੇ ਪਾਸੇ ਮੂੰਹ ਕਰੀ ਫਿਰਦੀ ਆ, ਬੈਠੀ ਹੁੰਦੀ ਆ।
ਹੂੰ ਹੂੰ। ਹਾਂਜੀ।
ਉਹ ਫਿਰ ਬੁੜੀ ਤਾਂ ਕਹੂ ਬੁੜੇ ਨੂੰ ਜਾ ਕੇ, ਅੱਜ ਮੈਨੂੰ ਬਹੂ ਨੇ ਐਂ ਕਿਹਾ, ਮੇਰੇ ਨਾਲ ਲੜੀ ਆ।
ਹਾਂਜੀ। ਹਾਂਜੀ। ਹੂੰ।
ਬਹੂ ਬਹੂ ਮੁੰਡੇ ਨੂੰ ਵੀ ਬੇਬੇ ਮੇਰੇ ਨਾਲ ਲੜੀ ਆ, ਉਹ ਲੜੀ ਆ, ਐਂ ਕਰਿਆ, ਵਾਹ ਕਰਿਆ।
ਹਾਂਜੀ। ਹਾਂਜੀ।
ਉੱਥੇ ਕੀ ਹੋ ਗਿਆ?
ਬਸ ਇੱਕ ਦੀਆਂ ਦੋ ਦੋ ਗੱਲਾਂ ਲੱਗ ਜਾਂਦੀਆਂ ਨੇ ਨਾਲ।
ਬੁੜੀਆਂ ਦੇ ਨਾ ਉਹਦੇ ਵਿੱਚ ਸੱਸ ਦਾ ਗਿਆ ਕੁਛ, ਨਾ ਨੂੰਹ ਦਾ ਗਿਆ।
ਹਾਂ।
ਹਾਂਜੀ।
ਉਹਦੇ ਚ ਸ਼ਿਕੰਜੇ ਦੇ ਵਿੱਚ ਜਾਨ ਆ ਜਾਂਦੀ ਆ ਬੰਦੇ ਦੀ।
ਹਾਂ।
ਹਾਂਜੀ।
ਜਦੋਂ ਬੰਦੇ ਦੀ ਜਾਨ ਸ਼ਿਕੰਜੇ ਚ ਆਏ ਆ ਜਾਂਦੀ ਆ, ਹੁਣ ਮੁੰਡਾ ਉਹ ਨਾ ਮਾਂ ਨੂੰ ਨਹੀਂ ਕੁਛ ਕਹਿ ਸਕਦਾ ਆਪਦੀ ਨੂੰ,
ਹੂੰ। ਹਾਂਜੀ।
ਹਾਂ।
ਆਪਦੀ ਘਰ ਵਾਲੀ ਨੂੰ ਨਹੀਂ ਕੁਛ ਕਹਿ ਸਕਦਾ।
ਕੁਛ ਕਹਿ ਸਕਦਾ, ਹਾਂਜੀ।
ਐਂ ਬੁੜਾ ਹੋ ਗਿਆ। ਹੁਣ ਬੁੜਾ ਨਾ ਕੁਛ ਬੁੜੀ ਨੂੰ ਕਹਿ ਸਕਦਾ,
ਹਾਂਜੀ।
ਹਾਂ।
ਹਾਂਜੀ।
ਨਾ ਨੂੰਹ ਨੂੰ ਕੁਛ ਕਹਿ ਸਕਦਾ।
ਹੂੰ।
ਹੁਣ ਜਿਹੜਾ ਉਹ ਦਿਨ ਦੇ ਥੱਕੇ ਹੋਏ ਤੇ ਜਿਹੜੇ ਵੇਲੇ ਆ ਕੇ ਉਹਨਾਂ ਨੇ ਦੋ ਰੋਟੀਆਂ ਖਾਣੀਆਂ ਸੀ, ਉਹ ਉਹਨਾਂ ਨੂੰ ਦੁੱਭਰ ਹੋ ਗਈ ਰੋਟੀ ਖਾਣੀ।
ਹਾਂਜੀ।
ਹੂੰ।
ਹੂੰ।
ਜਿਹੜੀ ਸੁੱਖ ਦੇ ਨਾਲ ਉਹਨਾਂ ਨੇ ਉਹ ਦੋ ਰੋਟੀਆਂ ਖਾਣੀਆਂ ਸੀ, ਉਹ ਉਹਨਾਂ ਦੀਆਂ ਦੁੱਭਰ ਕਰਤੀਆਂ ਉਹਨਾਂ ਨੇ ਗੱਲਾਂ ਦੱਸ ਦੱਸ।
ਹਾਂਜੀ। ਹੂੰ। ਹਾਂਜੀ।